ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਜੀ, ਕਿੱਦਾਂ ਸੱਜਣੋ, ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ।
ਚੜ੍ਹਦੀ ਕਲਾ ਚ ਹੋਣ।
ਅੱਛਾ, ਅੱਜ ਆਪਾਂ ਗੱਲ ਕਰਨੀ ਮਾਸਟਰ ਜੀ ਲੀਵੀ ਵਾਲੀ, ਠੀਕ ਹੈ, ਵੀ ਮਤਲਬ ਕਿ ਅਸੀਂ ਉੱਥੇ ਸਲੈਬਾਂ ਪਾਉਂਦੇ ਸੀ।
ਹਾਂਜੀ। ਅੱਛਾ ਜੀ।
ਸਲੈਬ ਮਤਲਬ ਜਿਵੇਂ ਲੈਂਟਰ ਪਾਉਂਦੇ ਆ, ਕੰਕਰੀਟ ਲਈ ਜਾਂਦੇ ਆਪਾਂ।
ਹੂੰ। ਹਾਂਜੀ।
ਅਸੀਂ ਰਾਹ 'ਚ ਸਾਡਾ ਟਾਇਰ ਪੈਂਚਰ ਹੋ ਗਿਆ, ਲੇਟ ਹੋ ਗਈ ਗੱਡੀ, ਗੱਡੀਆਂ ਵੀ ਚਾਰ, ਚਾਰੇ ਲੇਟ ਹੋ ਗਈ।
ਅੱਛਾ ਜੀ। ਹਾਂ। ਹਾਂ। ਅੱਛਾ ਜੀ।
ਦੂਰ ਜਾਣਾ ਸੀ, ਸਮੇਂ-ਸਮੇਂ ਤੇ ਰੋਕ ਕੇ ਉੱਤੇ ਚੜ੍ਹ ਕੇ ਵੇਂਹਦੇ ਹੁੰਦੇ ਸੀਗੇ, ਮਗਰ ਪਾਣੀ ਛੱਡਣਾ, ਪਾਣੀ ਛੱਡ ਕੇ ਡਰਮ ਤੇਜ਼ ਘੁਮਾਉਣਾ, ਮਿਕਸ ਕਰਨਾ ਵੀ ਮਾਲ ਟਾਈਟ ਤਾਂ ਨਹੀਂ ਹੋ ਰਿਹਾ, ਪਤਲਾ ਤਾਂ ਨਹੀਂ ਹੋ ਰਿਹਾ, ਵੇਖ ਕੇ ਲਿਜਾ ਰਹੇ ਟੈਂਪਰੇਚਰ ਸਾਰਾ।
ਹਾਂ। ਹਾਂ। ਹੂੰ। ਹੂੰ। ਹਾਂ। ਅੱਛਾ ਜੀ।
ਪਰ ਜਦੋਂ ਸਿਰੇ ਗਏ ਆ, ਟਾਈਮ ਇੱਕ ਘੰਟਾ ਆਊਟ ਹੋ ਗਿਆ, ਵੀ ਇੰਨੇ ਟਾਈਮ ਦੇ ਅੰਦਰ ਅੰਦਰ ਰਲਾਇਆ ਵਾ ਮਸਾਲਾ ਪਾ ਸਕਦੇ ਆ, ਉਦੋਂ ਬਾਅਦ ਚ ਮਜ਼ਬੂਤੀ ਘਟ ਜਾਂਦੀ ਹੈ ਇਹਦੀ।
ਹਾਂ। ਅੱਛਾ। ਪਾ ਸਕਦੇ ਆ। ਅੱਛਾ ਜੀ।
ਆਪਣੇ ਕਿਤੇ ਕਿਸੇ ਨੇ ਵੇਖਿਆ ਇਹ?
ਨਹੀਂ, ਬਿਲਕੁਲ ਨਹੀਂ ਜੀ।
ਫਿਰ ਅਸੀਂ ਕਿੱਥੇ ਚੰਗੇ ਆ?
ਵੇਂਦੇ ਹੀ ਨਹੀਂ ਜੀ। ਕਿੱਥੇ ਚੰਗੇ, ਸਹੀ ਸ਼ਰੇਆਮ ਬੇਈਮਾਨੀ ਕਰਦੇ ਜੀ ਆਪਾਂ ਨਾ।
ਉਹ ਕੋਲੇ ਖੜਾ ਸੀਗਾ ਲਿੱਬੀ, ਜੇ ਤਾਂ ਹੁੰਦਾ ਆਪਣੇ ਵਾਲਾ ਉਹਨੇ ਤਾਂ ਪਵਾ ਦੇਣਾ ਸੀ।
ਅੱਛਾ ਜੀ। ਪਵਾ ਦੇਣਾ ਸੀ, ਹਾਂ।
ਉਹਨੇ ਉਹ ਟਾਈਮ ਵੇਖਿਆ, ਉਹਨੇ ਕਿਉਂ ਵੀ ਨਹੀਂ ਭਰਿਆ, ਉਹਨੇ ਬਰਰਾ ਕਹਿੰਦਾ ਉਹ ਡੋਲ ਦਿਓ ਸਾਈਡ ਤੇ ਕਰਕੇ ਸਾਰੀ ਢਲਾਤੀ ਬਾਬਾ, ਦੁਬਾਰਾ ਆਈਆਂ ਦੂਜੇ ਦਿਨ।
ਹੈਂ। ਹੂੰ। ਡੋਲ ਦਿਓ, ਵੇਸਟ ਹੋ ਗਿਆ। ਅੱਛਾ ਜੀ।
ਠੀਕ ਹੈ ਜੀ।
ਹੈਂ।
ਉਹ ਆ ਲੋਕ ਕਿਊਬ ਭਰਨਾ, ਕਿਊਬ ਐਂ ਜੇ ਹੁੰਦਾ ਉਹ ਲੋਹੇ ਦਾ, ਉਹਦੇ ਵਿੱਚ ਕੰਕਰੀਟ ਪਾ ਕੇ ਉਹਨੂੰ ਐਂ ਚੱਕ ਦੇਣਾ, ਮੁੜ ਕੇ ਉਹਦੇ ਨਾਲ ਮੀਟਰ ਖੜਾ ਕਰਕੇ ਐਂ ਵੇਂਹਦੇ ਵੀ ਕਿੰਨਾ ਖੜ ਗਿਆ ਇਹ, ਇਹ ਵਾਕਈ ਚ ਜਾਨ ਹੈਗੀ ਆ, ਇੰਨੇ ਟਾਈਮ ਚ ਪਕੜ ਕਰ ਗਿਆ ਇਹ।
ਸਹੀ ਗੱਲ ਹੈ ਬਾਬਾ ਜੀ। ਹਾਂ। ਹਾਂ। ਪਾ ਕੇ। ਅੱਛਾ ਜੀ। ਹਾਂ। ਜਾਨ ਹੈਗੀ ਆ। ਅੱਛਾ ਜੀ।
ਉਹਦੇ ਵਿੱਚ ਜਿਵੇਂ ਪਾਤਾ ਉਹ ਚੀਜ਼ ਦੇ ਫਰਮੇ ਦੇ ਫਰਮਾ ਚੱਕ ਦੇਣਾ ਉੱਥੋਂ, ਤੇ ਵੇਖਣਾ ਵੀ ਕਿੰਨਾ ਖੜ ਗਿਆ ਇਹ ਇੰਨੇ ਟਾਈਮ 'ਚ, ਇੰਨੀ ਇਹ ਚ ਕਰੰਟ ਹੈ।
ਹਾਂ। ਹਾਂ, ਚੱਕ ਦੇਣਾ ਹੈ। ਕਰੰਟ ਆ।
ਤੇ ਜੇ ਇਹਨੂੰ ਇੰਨੇ ਮਿੰਟ ਰੱਖਿਆ ਜਾਵੇ ਤੈਨੂੰ ਪੂਰਾ ਕਿਊਬ ਹੀ ਬੰਦ ਹੋ ਜਾਣਾ।
ਠੀਕ ਆ, ਪਕੜਾ ਚੈੱਕ ਕਰਦੇ ਆ ਜੀ ਪਹਿਲਾਂ।
ਠੀਕ ਹੈ, ਵੀ ਪਕੜ ਹੈ। ਹਾਂ, ਤੇ ਸਾਡੇ ਵਾਲੇ ਜਿਹੜੇ ਫੋਰਮੈਨ ਲਾਏ ਉੱਥੇ, ਉਹ ਪਤਾ ਹੀ ਕਰਦੇ ਆ, ਕਿਊਬ ਪਾਇਆ ਥੱਲੇ ਮਾੜਾ ਦੇਖ ਦਿੰਦਾ ਤੈਨੂੰ ਤੇ ਗੱਲ ਕਦੇ ਪਾ ਦੇ, ਆਪਾਂ ਰਹਿਣਾ ਇੱਥੇ।
ਹਾਂ। ਹਾਂ। ਹਾਂ।
ਮੈਂ ਕਿਹਾ ਆਪਾਂ ਇਹਨਾਂ ਦਾ ਵੀ ਦੀਨ ਮਾਨ ਭੰਗ ਕਰ ਦੇਣਾ, ਕੰਜਰ ਦੇ ਥੱਲੇ ਦੇਵਾਂਗੇ ਇਹਨਾਂ ਨੂੰ ਆਪਾਂ।
ਸਹੀ ਗੱਲ ਆ ਜੀ। ਬਈ ਮਾਣ ਉਹਨਾਂ ਨੂੰ ਵੀ ਬਣਾਉਣਗੇ।
ਹਾਂ ਗੁਰੂ, ਆਪਣੇ ਸਾਰੇ ਐਂ ਕਰਦੇ ਆ, ਸੌਣ ਲੱਗੇ।
ਸਹੀ ਗੱਲ ਆ ਜੀ। ਹੈਂ।
ਹਾਂ, ਹੁਣ ਅਸੀਂ ਦੁਬਈ 'ਚ ਸੀ, ਸਾਡੀ ਡਿਊਟੀ ਲੱਗੀ ਖੇਤਾਂ 'ਚ, ਮਜਰੇ ਕਹਿੰਦੇ ਆ ਖੇਤਾਂ ਨੂੰ।
ਹਾਂਜੀ। ਹੂੰ। ਅੱਛਾ ਜੀ।
ਬਾਬਾ ਖੇਤ ਵੇਖ ਤੂੰ, ਖਜੂਰਾਂ ਲਾਈਆਂ ਸਾਰੇ ਖੇਤਾਂ ਦੇ ਨੰਬਰ ਬਣੇ ਹੋਏ ਫਾਰਮ ਕਿੱਲਿਆਂ ਦੇ, ਵੀ ਆਹ ਸੜਕ ਹੈ, ਆ ਦੋ ਨੰਬਰ ਸੜਕ ਆ ਗਈ, ਦੋ ਨੰਬਰ 'ਚ ਆ ਪੰਜ ਨੰਬਰ ਮਜਰਾ, ਛੇ ਨੰਬਰ ਮਜਰਾ, ਸੱਤ ਨੰਬਰ ਮਜਰਾ।
ਹੂੰ। ਅੱਛਾ ਜੀ। ਹੂੰ। ਹੂੰ। ਹਾਂ। ਹਾਂ। ਹਾਂ।
ਜਿੱਥੋਂ ਪਾਣੀ ਟੁੱਟ ਗਿਆ, ਥੱਲੇ ਅੰਡਰਗਰਾਉਂਡ ਪਾਈਪ ਜਾਂਦੇ ਆ, ਜਾਂ ਪਾਈਪ ਲੀਕ ਹੋ ਗਿਆ, ਜਾਂ ਕੋਈ ਜੇਸੀਬੀ ਚੱਲ ਰਹੀ ਹੈ ਕਿਤੇ ਗਲਤੀ ਨਾਲ ਲੀਕ ਹੋ ਗਿਆ, ਜਾਂ ਕਿਵੇਂ ਵੀ ਪਾਈਪ ਪਾਟ ਗਿਆ, ਸਾਨੂੰ ਫੋਨ ਕਿੱਥੋਂ ਆਉਣਾ?
ਹਾਂ। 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 ਹੂੰ।
ਆਬੂ ਧਾਬੀ ਤੋਂ,
ਅੱਛਾ ਜੀ।
ਸੱਠ ਕਿਲੋਮੀਟਰ ਸਾਈਡ ਤੋਂ।
ਕਿਆ ਬਾਤ ਹੈ।
ਠੀਕ ਹੈ, ਉੱਥੋਂ ਮੈਸੇਜ ਆਉਣਾ ਹੈ ਕਿ ਸੋਲਾਂ ਨੰਬਰ ਮਜਰੇ ਦਾ ਪਾਣੀ ਲੀਕ ਹੋ ਗਿਆ, ਜਾਓ
ਹਾਂ। ਕਿਆ ਬਾਤ ਹੈ ਜੀ, ਸਿਸਟਮ।
ਦੇਖੋ ਸਿਸਟਮ।
ਉਦੋਂ ਦੀ ਗੱਲ ਕਰਦਾ ਨਾਲੇ ਮੈਂ, ਅੱਜ ਦੀ ਨਹੀਂ, ਉਦੋਂ ਦੀ ਜੈਦ ਹੁੰਦਾ ਸੀ ਜਦੋਂ ਖਲੀਫੇ ਹੁਣੀ ਤਾਂ ਹੁਣ ਆਏ ਆ, ਉਹਨਾਂ ਨੇ ਆਪਦੇ ਨਾਂ ਤੇ ਬਣਾ ਲਿਆ ਜੀ ਬੁਰਜ ਖਲੀਫਾ, ਫਲਾਨਾ ਖਲੀਫਾ।
ਹਾਂ, ਕਿੰਨੀਆਂ ਸਾਲਾਂ ਦਾ, ਹਾਂ। ਹਾਂ।
ਉਦੋਂ ਜੈਦ ਹੁੰਦਾ ਸੀ ਬਾਬਾ, ਉਦੋਂ ਦੀ ਗੱਲ ਕਰ ਰਹੇ ਆ।
ਹੂੰ। ਅੱਛਾ ਜੀ, ਠੀਕ ਆ।
ਉਹਨਾਂ ਕਹਿਣਾ ਵੀ ਜਾਓ ਵੀ ਉੱਥੇ ਆਏ ਆ, ਦੇਖੋ ਤਰੱਕੀ ਲੋਕਾਂ ਦੀ, ਠੀਕ ਹੈ, ਜਾ ਕੇ ਅਸੀਂ ਉਹ ਪਾਣੀ ਬੰਦ ਕਰਨਾ, ਠੀਕ ਹੈ।
ਹੂੰ। ਉਹਨਾਂ ਸਮਿਆਂ ਦੇ ਵਿੱਚ, ਹੂੰ।
ਤੇ ਯਾਰ ਸਾਡੇ ਲੋਕਾਂ ਨੇ ਉਹਨਾਂ ਦਾ ਕੰਮ ਫੇਲ ਕਰਤਾ, ਉਹਨਾਂ ਰੋਡ ਬਣਾਏ ਆ ਬਿਲਕੁਲ ਬਰੋੜ ਦੀ ਆ, ਮੀਂਹ ਨਹੀਂ ਪੈਂਦੇ ਸੀ ਉੱਥੇ, ਪਰ ਰੋਡ ਦਾ ਜਦੋਂ ਬਣੀ ਜਾਂਦਾ ਨਾ, ਆਪਣੇ ਰੋਡ ਬਣਦੇ ਆ, ਆਪਾਂ ਕਿਤੇ ਪੁੱਛਿਆ ਇਹਨਾਂ ਨੂੰ ਵੀ ਜੇ ਜ਼ਿਆਦੇ ਮੀਂਹ ਆ ਜਾਣ ਭਾਈ ਇਹ ਪਾਣੀ ਇੱਧਰੋਂ ਉੱਧਰ ਕਿਵੇਂ ਜਾਊਗਾ?
ਅੱਛਾ ਜੀ। ਹੂੰ। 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 ਹਾਂ। ਹੂੰ।
ਪੁੱਛਿਆ ਕਿ ਇਹਨੇ ਕਿਤੇ ਵੀ ਰੋਡ ਵਾਲਿਆਂ ਨੂੰ ਕਿਤੇ ਕਿਤੇ ਪੈਪ ਪਾਏ ਇਹਨਾਂ ਨੇ ਇਹਦੇ ਵਿੱਚ ਦੀ ਪਾਣੀ ਲੰਘਣ ਨੂੰ, ਕ੍ਰਾਸ ਕਰਨ ਨੂੰ?
ਨਾ ਨਾ, ਬਿਲਕੁਲ ਨਹੀਂ। ਹੂੰ। ਹੂੰ, ਹੂੰ, ਹੂੰ।
ਨਾ, ਉੱਤੋਂ ਨਹੀਂ ਜਾਊ, ਟੱਪ ਕੇ ਪਾਣੀ ਜਾਊ, ਰੋਡ ਟੁੱਟੂ ਜਾਂ ਵੱਢਾਂਗੇ।
ਉਹਦੀ ਹਾਂ। ਹੂੰ।
ਉੱਥੇ ਬਾਈ ਜੀ ਰੋਡ ਬਣਦੇ ਆ, ਸਿਰਫ ਰੋਡ ਨੂੰ ਵੇਖਿਆ ਜਾਂਦਾ ਵੀ ਕੁਛ ਮੀਟਰ ਤੇ ਥੱਲੇ ਪੈਪ ਪਾਇਆ ਜਾਂਦਾ ਚਾਰ ਇੰਚੀ ਪੰਜ ਇੰਚ ਉਧਰ ਉਧਰ ਨੂੰ, ਠੀਕ ਹੈ, ਵੀ ਕਦੋਂ ਵੀ ਕਦੇ ਆਫਤ ਆਵੇ ਕੱਲ ਨੂੰ, ਪਾਣੀ ਇੱਧਰ ਲਾ ਉਧਰ ਉਧਰ ਲਾ ਇੱਧਰ ਰੁਕੇ ਨਾ, ਜਿੱਧਰ ਨੂੰ ਜਾਣਾ ਜਾਵੇ, ਰੋਡ ਨੂੰ ਨੁਕਸਾਨ ਨਾ ਆਵੇ।
ਹੂੰ। ਹੂੰ। ਅੱਛਾ ਜੀ। ਹੂੰ, ਉਧਰੋਂ ਉਧਰ ਨੂੰ, ਹਾਂ। ਸਹੀ ਗੱਲ ਆ। ਹਾਂ। ਬਿਲਕੁਲ ਜੀ, ਤਾਂ ਹੀ ਉਹ ਬਚੇ ਪ- ਪੁਲ ਬਣੀ ਆ, ਹਾਂ।
ਨਾਲੇ ਕੋਈ ਮੀਂਹ ਦੀ ਬਾਈ ਤਾਂ ਹੀ ਨਹੀਂ, ਚਾਰ ਚੁਫੇਰੇ ਦੁਨੀਆ ਭਰ ਦਾ ਰੇਤਾ ਹੈ, ਪਾਣੀ ਤੁਰਨਾ ਨਹੀਂ।
ਦਬਾਈ ਤਾਂ ਹੀ ਨਹੀਂ, ਫੇਰ ਵੀ ਰੇਤਾ, ਸਹੀ ਗੱਲ ਆ।
ਸੋਚ ਕਿੱਡੀ ਹੈ, ਸੋਚ ਕਿੱਡੀ ਹੈ, ਠੀਕ ਹੈ।
ਵਾਹ ਵਾਹ, ਸਹੀ ਗੱਲ ਆ ਬਾਬਾ ਜੀ।
ਸਾਡੇ ਪਤਾ ਜੇ ਮੀਂਹ ਆ ਗਿਆ ਦਸ ਮਿੰਟ ਪਾਣੀ ਤੁਰੂਗਾ, ਫੇਰ ਵੀ ਪੈ ਪੈ ਨਹੀਂ।
ਜਿੱਥੇ ਇੱਥੇ ਅ ਫੇਰ ਵੀ ਪੈਪ ਹੈ ਨਹੀਂ।
ਸਾਡਾ ਰੋਡ ਬਣਿਆ ਵਾ ਨਵਾਂ, ਅਸੀਂ ਕਹਿ ਦਿੰਨੇ ਆ ਰੋਡ ਜਦੋਂ ਮੇਰੇ ਕੋਲੇ ਲਿਵੀ ਵਾਲਾ ਆਇਆ ਉਮਰ, ਆ ਰੋਡ ਤੇ ਮੈਂ ਚੜਾ ਲਿਆ ਦਿੱਲੀ ਵਾਲੇ ਤੇ, ਮੈਨੂੰ ਕਹਿੰਦਾ ਰੋਡ ਕਸੂਰਾ, ਕਹਿੰਦਾ ਨਾ ਖਰਾਬ ਆ, ਨਵਾਂ ਬਣਨ ਵਾਲਾ।
ਹੂੰ। ਹੂੰ।
ਮੈਂ ਕਹਿੰਦਾ ਜੇ ਬਣਿਆ ਅਜੇ ਤਾਂ ਚੱਲਣਾ ਇਹਨੇ ਤਾਂ।
ਬਣਿਆ। ਹਾਂ।
ਕਹਿੰਦੇ ਨਵਾਂ? ਮੈਂ ਕਿਹਾ ਹਾਂ।
ਹਾਂ।
ਕਹਿੰਦਾ ਪੁਰਾਣਾ ਕਿਹੋ ਜਿਹਾ ਹੁੰਦਾ? ਮੈਂ ਕਿਹਾ ਉੱਥੇ ਤਾਂ ਤੇਰਾ ਵੀ ਬੱਚਾ ਡਿੱਗ ਪਊ ਵੀਰੇ, ਬੰਦੇ ਦਾ ਵੀ, ਜੇ ਉੱਥੇ ਲੈ ਗਏ ਤੈਨੂੰ।
ਹਾਂ, ਸਹੀ ਗੱਲ ਆ ਜੀ।
ਕਹਿੰਦਾ ਏਡਾ ਨਿਕੰਮਾ ਦੇਸ਼ ਯਾਰ ਤੁਹਾਡਾ। ਮੈਂ ਕਿਹਾ ਆਈ ਆ ਆ ਕਹਿੰਦਾ ਮੈਂ ਬੱਸਾਂ ਵੀ ਤੁਹਾਡੇ ਦੇਖੀਆਂ, ਬਾਹਰ ਹੀ ਲਮਕੀ ਜਾਂਦੇ ਹੁੰਦੇ ਆ।
ਹਾਂ, ਆਈ ਆ। ਇਸੇ ਨੂੰ ਤਰੱਕੀ ਕਹਿੰਦੇ ਆ।
ਉਹ ਟੈਂਪੂ ਨੂੰ ਬੱਸ ਹੀ ਦੱਸੇ, ਕਹਿੰਦਾ ਤੁਹਾਡੇ ਬੱਸਾਂ ਵੀ ਮੈਂ ਓਪਨ ਹੀ ਆ, ਕਹਿੰਦਾ ਨਾ ਬਾਹਰ ਹੀ ਲਮਕਦੇ ਹੁੰਦੇ ਆ।
ਹਾਂ। ਹਾਂ।
ਮੈਂ ਕਿਹਾ ਹਾਂ, ਸਾਡੇ ਤਾਂ ਗੋਭੀ ਦਾ ਫੁੱਲ ਬਣਾਈ ਫਿਰਦੇ ਹੁੰਦੇ ਟੈਂਪੂ ਨੂੰ, ਜੋ ਗਾਲ ਜਿਹਾ ਟੁੱਟਦਾ ਉਦੋਂ ਪਤਾ ਲੱਗਦਾ ਪੰਦਰਾਂ ਪੰਦਰਾਂ ਇੱਕ ਦੂਜੇ ਦੇ ਉੱਤੇ ਪਏ ਹੁੰਦੇ।
ਹਾਂ।
ਮੈਂ ਕਿਹਾ ਹੈ ਮਤਲਬ ਹੀ ਨਹੀਂ ਕੋਈ ਯਾਰ ਕਿਸੇ ਨੂੰ ਪੁੱਛਣ ਦੱਸਣ ਦਾ ਯਾਰ, ਟ੍ਰੇਨਾਂ ਲਮਕੀ ਜਾਂਦੀਆਂ, ਲੋਕ ਉੱਤੋਂ ਛੱਤਾਂ ਭਰੀ ਤੁਰੇ ਆਉਂਦੇ, ਮਤਲਬ ਹੀ ਕੋਈ ਨਹੀਂ ਯਾਰ।
ਹਾਂ, ਸਹੀ ਗੱਲ ਆ ਜੀ। ਕੋਈ ਮਤਲਬ ਨਹੀਂ ਬਾਬਾ ਜੀ। ਸਹੀ ਗੱਲ ਆ ਜੀ, ਕੋਈ ਮਤਲਬ ਹੀ ਨਹੀਂ ਗਾ ਜੀ।
ਦੁਨੀਆ ਢੱਠੇ ਖੂਹ ਚ ਜਾਏ ਯਾਰ, ਆਪ ਹੈਲੀਕਾਪਟਰ 'ਚ ਚਾਹੀਦਾ ਰਾਜਾ।
ਹੂੰ। ਹਾਂ, ਸਹੀ ਗੱਲ ਆ ਜੀ।
ਮੁੱਖ ਮੰਤਰੀ ਪ੍ਰਧਾਨ ਮੰਤਰੀ ਉਹਨਾਂ ਨੂੰ ਨਹੀਂ ਮਾੜੇ ਦਿਨ ਦੇਖਣੇ ਚਾਹੀਦੇ।
ਉਹ ਹਾਂ ਹਾਂ।
ਦੁਨੀਆ ਦਾ ਕੀ ਹੈ, ਇਹ ਤਾਂ ਫੁੱਦੂ ਹੈ। ਇਹਨਾਂ ਦਾ ਪੈਸੇ ਦੇ ਕੇ ਵੋਟਾਂ ਪਵਾ ਲੈਣੀਆਂ ਇਹਨਾਂ ਤੋਂ ਵਰਗਲਾ ਕੇ, ਵੱਡੇ ਵੱਡੇ ਸੁਪਨੇ ਦਿਖਾ ਕੇ।
ਹਾਂ। ਹਾਂ।
ਪੰਜ ਹੀ ਚੀਜ਼ਾਂ ਸਾਡੇ ਕੋਲੇ, ਕੋਈ ਬੜਾ ਲੰਮਾ ਚੌੜਾ ਕੰਮ ਨਹੀਂਗਾ।
ਹਾਂ।
ਮੰਦਰ ਢਾਹ ਕੇ ਮਸਜਿਦ ਬਣਾ ਦਿਆਂਗੇ, ਮਸਜਿਦ ਢਾਹ ਕੇ ਮੰਦਰ ਬਣਾ ਦਿਆਂਗੇ, ਵੋਟਾਂ ਲੈ ਲੈਣੀਆਂ।
ਹਾਂ। ਮੰਦਰ ਬਣਾ ਦਿਆਂਗੇ। ਹਾਂ, ਸਹੀ ਗੱਲ ਆ ਜੀ।
ਹੈ ਜਿੱਥੇ ਹੈ ਨਹੀਂ ਇਹ ਚੀਜ਼ਾਂ, ਅਸੀਂ ਪੰਜਾਬ 'ਚ ਸਾਡੇ ਧਰਮਾਂ ਨੂੰ ਲੈ ਕੇ ਲੜਾਈ ਹੈ ਨਹੀਂ, ਇੱਥੇ ਟੱਟੀ ਤੇ ਗਲੀ ਨਾਲੀ, ਟੱਟੀ ਗਲੀ ਨਾਲੀ, ਹੋਰ ਕੋਈ ਕੰਮ ਹੀ ਨਹੀਂ ਇੱਥੇ ਯਾਰ।
ਹਾਂ, ਗਲੀ। ਹਾਂ ਹਾਂ। ਸਹੀ ਗੱਲ ਹੈ, ਕੰਮ ਹੀ ਨਹੀਂ ਹੈ।
ਉਹ ਕੰਮ ਦੀ ਗੱਲ ਤੇ ਵੋਟ ਲੈਂਦੇ ਅਸੀਂ, ਦਿੰਦੇ ਆ ਕਿਸੇ ਨੂੰ, ਤੇ ਫਿਰ ਕੰਮ ਭਾਲਦੇ ਕਿੱਥੋਂ ਅਸੀਂ?
ਹੂੰ, ਬਿਲਕੁਲ ਨਹੀਂ ਜੀ।
ਹੈ ਜਿੰਨੀ ਸਾਡੇ ਉਪਜਾਊ ਆ ਨਾ ਚੀਜ਼, ਸਾਡੇ ਤਾਂ ਭਾਈ ਸਾਹਿਬ ਗਰੀਬੀ ਐਵੇਂ ਚੱਕੀ ਜਾਵੇ।
ਹੂੰ ਹੂੰ ਸਹੀ ਗੱਲ ਆ ਜੀ।
ਸਾਡੇ ਪਹਿਲੀ ਗੱਲ ਤਾਂ ਸਬਜ਼ੀ ਮੁੱਲ ਲੈਣ ਦੀ ਲੋੜ ਨਹੀਂ, ਸਾਡੇ ਫਰੂਟ ਮੁੱਲ ਲੈਣ ਦੀ ਲੋੜ ਨਹੀਂ ਸਾਡੇ, ਠੀਕ ਹੈ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਜੀ।
ਸਾਡੇ ਪਿਆਜ਼ ਬਾਹਰੋਂ ਆਉਂਦਾ, ਕੀ ਗੱਲ? ਸਾਡੀ ਪੰਜਾਬ ਦੀ ਧਰਤੀ ਕਿੰਨੀ ਉਪਜਾਊ ਆ, ਪੰਜਾਬ ਕੀ ਪਿਆਜ਼ ਤਾਂ ਆਉਂਦਾ ਬਾਹਰੋਂ,
ਹਾਂ, ਕਿੰਨੀ ਉਪਜਾਊ ਆ, ਸਹੀ ਹੈ। ਬਾਹਰੋਂ ਕੀ ਪੰਜਾਬ ਵੱਲ ਹੈ, ਕਿੱਡੀ ਸ਼ਰਮ ਦੀ ਗੱਲ ਹੈ।
ਆਲੂ ਇਧਰੋਂ ਉਧਰ ਭੇਜ ਸਕਦੇ, ਪਿਆਜ਼ ਕਿਉਂ ਨਹੀਂ ਲਾ ਸਕਦੇ ਅਸੀਂ? ਅੱਗੇ ਲਾਉਂਦੇ ਨਹੀਂ ਸੀ ਲੋਕ।
ਹਾਂ, ਲਾਉਂਦੇ ਸੀਗੇ ਜੀ, ਬਿਲਕੁਲ ਲਾਉਂਦੇ ਸੀਗੇ ਜੀ।
ਜਦੋਂ ਅਸੀਂ ਜੰਮੇ ਆ, ਜਦੋਂ ਅਸੀਂ ਇਹ ਧਰਤੀ ਤੇ ਜੰਮੇ ਆ, ਸਾਡੇ ਠੇਕੇ ਸੀ ਜਿਹੜੇ ਉਹ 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 ਪ੍ਰਾਈਵੇਟ ਸੀ ਦਾਰੂ ਵਾਲੇ, ਸਕੂਲ ਸਰਕਾਰੀ ਸੀ।
ਹਾਂ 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 ਹਾਂਜੀ।
ਪਰ ਜਦੋਂ ਅਸੀਂ ਵੱਡੇ ਹੋ ਗਏ, ਅਸੀਂ ਕੀ ਵੇਖਿਆ? ਠੇਕੇ ਜਿਹੜੇ ਸਰਕਾਰੀ ਹੋ ਗਏ, ਸਕੂਲ ਪ੍ਰਾਈਵੇਟ ਹੋ ਗਏ।
ਸਕੂਲ ਪ੍ਰਾਈਵੇਟ ਹੋ ਗਏ।
ਕਿੱਥੇ ਭਾਲਦੇ ਆ ਤਰੱਕੀਆਂ ਯਾਰ?
ਹਾਂ, ਸਾਰੇ ਮਹਿਕਮੇ ਵੇਚਤੇ ਪੈਣ, ਕੁਛ ਵੀ ਹੈ ਨਹੀਂ, ਕੱਖ ਵੀ ਹੈ ਨਹੀਂਗਾ ਜੀ, ਕੱਖ ਵੀ।
ਹੈ ਕੀ ਹੈ ਕਿਸੇ ਕੋਲ ਇੱਥੇ? ਜਿੰਨੀ ਅਸੀਂ ਉਪਜਾਊ ਆ, ਮੈਂ ਬਾਰ-ਬਾਰ ਮਿੰਨਤਾਂ ਕਰਦਾ ਹੁੰਦਾ ਯਾਰ, ਪਿੰਡ ਦੀਆਂ ਪੰਚਾਇਤਾਂ ਬੈਠ ਕੇ ਮਤੇ ਪਾ ਲੈਣ ਯਾਰ।
ਹੂੰ
ਇੱਕ ਪਿੰਡ ਦੀ ਪੰਚਾਇਤ ਨੇ ਮਤਾ ਪਾਇਆ, ਜੇ ਕੋਈ ਬੱਚਾ ਸੰਗਰੂਰ ਦੇ ਕਿੱਥੋਂ ਦੇ, ਮੈਂ ਕੱਲ੍ਹ ਨੂੰ ਪਿੰਡ ਵੀ ਦੱਸ ਦੂੰ, ਆਈ ਪੀ ਐਸ ਕਰਨਾ ਚਾਹੁੰਦਾ, ਪੀ ਸੀ ਐਸ ਕਰਨਾ ਚਾਹੁੰਦਾ, ਯਾਨੀ ਕੋਰਸ ਵੱਡੇ ਅਫਸਰਾਂ ਵਾਲੇ, ਪੰਚਾਇਤ ਫ੍ਰੀ ਕਰਾਊਗੀ।
ਹੂੰ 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 ਅੱਛਾ ਜੀ, ਕਿਆ ਬਾਤ ਹੈ ਬਾਬਾ, ਕਿੰਨਾ ਵਧੀਆ ਮਤਾ ਜੀ ਇਹ।
ਹਾਂਜੀ, ਮਤਾ ਪਾਇਆ। ਦੇਖੋ ਜਾਗਦੀ ਜ਼ਮੀਰ ਵਾਲੀ ਪੰਚਾਇਤ ਬੈਠੀ ਆ, ਮਤਾ ਪਾਇਆ ਉਹਨਾਂ ਨੇ, ਸਾਰਾ ਖਰਚਾ ਪੰਚਾਇਤ ਚੱਕੂਗੀ।
ਹਾਂ, ਬਿਲਕੁਲ ਜੀ। ਹਾਂ, ਪੰਚਾਇਤ ਚੱਕੂਗੀ।
ਕਰੋ ਆਈਪੀਐਸ ਕਰੋ, ਆਈਪੀਐਸ ਕੀ ਹੁੰਦਾ ਜਿਹੜਾ ਅਫਸਰ ਵੱਡੇ ਬਣਨਾ, ਨਿਕਲਣਗੇ ਬੱਚੇ ਜਿਹੜੇ ਯੋਗ ਆ, ਪੈਸਿਆਂ ਨੂੰ ਡਾਊਨ ਸੀਗੇ, ਖਰਚਾ ਜ਼ਿਆਦਾ ਹੁੰਦਾ, ਉਹ ਪੜਨਗੇ।
ਹਾਂ ਹਾਂ, ਤੇ ਉਹ ਪਿੰਡ ਚੋਂ ਜ਼ਰੂਰ ਨਿਕਲਣਗੇ ਜੀ, ਕੋਈ ਦੋ ਚਾਰ ਅਫਸਰ ਨਿਕਲਣਗੇ ਜੀ। ਹਾਂ, ਡਾਊਨ ਸੀ, ਹਾਂ, ਪੜਨਗੇ। ਸਹੀ ਗੱਲ।
ਫਿਰ ਰਹੀ ਗੱਲ ਸਬਜ਼ੀਆਂ ਦੀ, ਜਦੋਂ ਆਪਾਂ ਇੱਥੋਂ ਆਪਾਂ ਰੋਟਿਆਂ ਨੂੰ ਜਾਂਦੇ ਆ, ਕਿੰਨੀਆਂ ਕੱਦੂਆਂ ਤੋਰੀਆਂ ਦੀਆਂ ਬੱਲਾਂ ਲੱਗੀਆਂ ਹੁੰਦੀਆਂ ਸੀ। ਉਹ ਉਹ ਕਿਸੇ ਦੀਆਂ ਥੋੜੀ ਆ, ਉਹ ਖੇਤਾਂ ਵਾਲਿਆਂ ਨੇ ਲਾਈਆਂ ਹੀ ਜਾਣ ਕੇ।
ਹਾਂ, ਬਹੁਤ ਲੱਗੇ ਹੁੰਦੇ। ਆਹਾਂ ਹਾਂ,
ਲੋਕ ਤੜਕੇ ਸੈਰ ਕਰਨ ਆਉਂਦੇ ਆ, ਦੋ ਦੋ ਤਿੰਨ ਤਿੰਨ ਤੋੜੀ ਜਾਂਦੇ ਆ।
ਤੋੜੀ ਜਾਂਦੇ ਆ।
ਇਹ ਵੀ ਨਹੀਂ ਹੈਗਾ ਵੀ ਜੇ ਇੱਕ ਨੇ ਆ ਗਿਆ ਤਾਂ ਝੋਲਾ ਭਰ ਲਿਆ ਮੈਂ ਵੇਚ ਦੂੰਗਾ, ਨਹੀਂ, ਆਪਦੇ ਜੋਗੀਆਂ ਤੋੜ ਕੇ ਲੈ ਜਾਂਦੇ, ਕੋਈ ਹੋਰ ਆ ਗਿਆ ਉਹ ਲੈ ਗਿਆ।
ਆਹਾਂ ਆਹਾਂ ਲੈ ਜਾਣਾ। ਹਾਂ
ਉਹਨਾਂ ਨੇ ਲਾਉਣਾ ਸਿਰਫ ਪਾਣੀ, ਜਿਹਦਾ ਖੇਤ ਆ ਨੇੜੇ।
ਹਾਂ, ਪਾਣੀ, ਸਹੀ ਗੱਲ ਆ ਜੀ।
ਤੇ ਕਿੰਨੀਆਂ ਸੜਕਾਂ ਤੇ ਤਾਰਾਂ ਪਈਆਂ ਸਾਡੇ ਆ ਲਾਈਆਂ ਲੋਕਾਂ ਦੀਆਂ, ਕਿੰਨੇ ਨਹਿਰ ਤੇ ਪਈਆਂ, ਲਾ ਦਿਓ, ਤੋੜ ਦਿਓ।
ਲਾ ਦਿਓ, ਸਹੀ ਗੱਲ ਆ ਬਾਬਾ ਜੀ।
ਹੈ ਕੀ ਕਮੀ ਆ ਸਾਡੇ?
ਕਿੱਡੀ ਵਧੀਆ ਗੱਲ ਆ, ਬਹੁਤ ਬਹੁਤ ਵਧੀਆ ਗੱਲ ਆ ਜੀ ਇਹ ਇਹ ਸਿਸਟਮ ਚੱਲੇ ਤਾਂ।
ਫਰੂਟ ਲਾ ਦਿਓ, ਰੋੜਿਆਂ ਦਾ ਲਾ ਦਿਓ, ਜਿਹੜਾ ਮਰਜ਼ੀ ਲਾ ਦਿਓ,
ਲਾ ਦਿਓ, ਸਹੀ ਗੱਲ ਆ, ਬੂਟੇ ਲਾ ਦਿਓ। ਹਾਂ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਸੀ ਵੀ ਫਿਰਨੀਆਂ ਤੇ ਲਾ ਦਿਓ, ਘਰਾਂ ਦੀ ਡਿਊਟੀ ਲਾ ਦਿਓ ਵੀ ਆਹ ਸੇਬ ਦਾ ਬੂਟਾ, ਇਹਨੂੰ ਪਾਣੀ ਤੂੰ ਪਾਉਣਾ ਬਾਈ।
ਲਾ ਦਿਓ, ਜਾਂ ਨਹਿਰ ਤੇ ਲਾ ਦਿਓ ਯਾਰ।
ਹਾਂ, ਅਮਰੂਦ ਦਾ ਬੂਟਾ, ਇਹਨੂੰ ਪਾਣੀ ਤੂੰ ਪਾਉਣਾ।
ਵਿੱਚ ਦਰਖਤਾਂ ਦੇ ਵਿੱਚ ਵੱਡੇ ਦਰਖਤ ਲਾਏ ਉਹਨਾਂ ਨੇ, ਵਿੱਚ ਫਰੂਟਾਂ ਦੇ ਲਾ ਦਿਓ, ਤੋੜੀ ਆਓ ਯਾਰ, ਜਵਾਕ ਖਾਣ, ਨਜ਼ਾਰੇ ਲੈਣ, ਐਸ਼ ਕਰਨ।
ਲਾ ਦਿਓ। ਹਾਂ, ਸਹੀ ਗੱਲ ਆ ਜੀ। ਹਾਂ, ਸਹੀ ਗੱਲ ਆ ਜੀ, ਕਿੱਡੀ ਵਧੀਆ ਗੱਲ ਆ ਜੀ।
ਕਿੰਨਾ ਖਰਚਾ ਘਟਦਾ ਸਾਡਾ ਹੈ।
ਬਹੁਤ ਖਰਚਾ ਘਟਦਾ ਜੀ। ਹੂੰ, ਪਰ ਕਰਨਾ ਨਹੀਂ।
ਆਹ ਕਰੋ, ਪੜ੍ਹਾਈਆਂ ਕਰੋ ਫ੍ਰੀ ਜਵਾਕਾਂ ਦੀਆਂ ਯਾਰ।
ਹਾਂ
ਪਹਿਲੀ ਗੱਲ ਸਰਕਾਰਾਂ ਨੂੰ ਚਾਹੀਦਾ ਬਾਈ ਜੀ, ਅਸੀਂ ਕੋਈ ਫ੍ਰੀ ਫਰੂ ਕੁਛ ਨਹੀਂ ਦੇਣਾ ਤੁਹਾਨੂੰ, ਤੁਸੀਂ ਆਪ ਉਗਾਉਣਾ, ਆਪੇ ਬੀਜੋ, ਠੀਕ ਹੈ।
ਹਾਂ ਹੂੰ ਹਾਂ ਹਾਂ,
ਜਿਹੜੇ ਨਹਿਰ ਦੇ ਨਾਲ ਜ਼ਮੀਨਾਂ, ਰੋਡ ਦੇ ਨਾਲ ਜ਼ਮੀਨਾਂ, ਜਿੱਥੇ ਦਰਖਤ ਲਾਉਣੇ ਆ ਅਸੀਂ, ਉੱਥੇ ਫਰੂਟਾਂ ਦਾ ਬੂਟਾ ਲਾਉਣ ਨੂੰ ਉੱਥੇ ਕਿਹੜਾ ਕਿਰਾਇਆ ਦੇਣਾ?
ਲਾ, ਸਹੀ ਗੱਲ ਹੈ ਜੀ।
ਬਾਅਦ ਚ ਵੱਡਾ ਹੋ ਗਿਆ, ਜਿਹੜਾ ਮਰਜ਼ੀ ਤੋੜੀ ਜਾਓ,
ਮਰਜ਼ੀ ਤੋੜੀ ਜਾਓ,
ਕੀ ਦਿੱਕਤ ਹੈ?
ਕੋਈ ਦਿੱਕਤ ਨਹੀਂ ਜੀ।
ਸਬਜ਼ੀਆਂ ਲਾਈ ਚੱਲੋ ਰੋਡਾਂ ਦੇ ਉੱਤੇ, ਲੈ ਤੋੜੀ ਚੱਲੋ, ਕੀ ਦਿੱਕਤ ਹੈ?
ਹਾਂ, ਕੋਈ ਦਿੱਕਤ ਨਹੀਂ ਜੀ।
ਹੋਣਾ ਚਾਹੀਦਾ ਸਿਸਟਮ, ਪਰ ਕਰਨਾ ਨਹੀਂ ਹੈ ਜੀ ਇਹ ਨਾ ਪੰਚਾਇਤਾਂ ਨੇ ਕਰਨਾ।
ਹਰੇਕ ਪਿੰਡ ਕੋਲੇ, ਪੰਚਾਇਤ ਕੋਲੇ ਪੈਲੀ ਪਈ ਆ ਸੌ ਸੌ ਕਿੱਲਾ। ਜੇ ਉਹ ਮੇਰੀ ਗੱਲ ਸੁਣ, ਜੇ ਉਹ ਪਿੰਡ ਨੂੰ ਕਹਿ ਦੇਣ ਵੀ ਆਹ ਦੋ ਕਿੱਲੇ ਪਿੰਡ ਨੂੰ ਦੇ ਤੇ ਭਾਈ, ਹਰ ਘਰ ਦਾ ਇੱਕ ਬੰਦਾ ਜਾ ਕੇ ਉੱਥੇ ਗੋਡੀ ਕਰੋ ਤੇ ਸਬਜ਼ੀਆਂ ਲਾਓ ਤੇ ਲੋੜਵੰਦ ਤੋੜ ਕੇ ਲਿਆਓ, ਦੋ ਕਿੱਲੇ ਲਾ ਲਓ, ਲਾ ਤੇ ਤੋੜੀ ਚੱਲੋ।
ਉੱਥੇ ਹੋਣੇ। ਹਾਂ ਹਾਂ ਹਾਂ, ਲੋੜਵੰਦ ਤੋੜ ਕੇ ਲਿਆਓ। ਹਾਂ, ਜਾਂ ਉੱਥੇ ਦੋ ਬੰਦੇ ਡਿਊਟੀ ਲਾ ਦੇਣ ਵੀ ਲੋ- ਵੰਡੀ ਜਾਣੀਆਂ, ਬਰਾਬਰ ਵੰਡੀ ਜਾਣੀਆਂ।
ਕੀ ਗੱਲ ਆ? ਨਾ ਆਪਾਂ ਜਿੰਨੀ ਲੋੜ ਆ ਤੋੜ ਲਿਓ ਭਾਈ, ਬਸ ਖਰਾਬ ਨਹੀਂ ਕਰਨੀ, ਉਹਦਾ ਜੁਰਮਾਨਾ ਹੈ।
ਤੋੜ ਲਿਆਓ। ਹਾਂ ਹਾਂ, ਖਰਾਬ ਨਹੀਂ। ਹੂੰ,
ਯਾਰ ਬੜਾ ਤਰੀਕਾ ਯਾਰ ਲੋਕਾਂ ਨੂੰ ਸੌਖੇ ਕਰਨ ਦਾ, ਠੀਕ ਹੈ।
ਬਿਲਕੁਲ ਜੀ। ਹੂੰ
ਫਿਰ ਇਹ ਕਹਿਣਗੇ ਸਬਜ਼ੀ ਵੇਚਣ ਵਾਲੇ ਕੀ ਕਰਨਗੇ? ਸਬਜ਼ੀ ਵੇਚਣ ਵਾਲੇ ਇੱਕ ਪਿੰਡ 'ਚ ਤਿੰਨ ਚਾਰ ਹੀ ਹੁੰਦੇ ਆ, ਸਾਰਾ ਪਿੰਡ ਤਾਂ ਨਹੀਂ ਵੇਚਦਾ, ਉਹ ਤਾਂ ਕੋਈ ਹੋਰ ਵੀ ਕੰਮ ਕਰ ਲੂਗਾ।
ਹੂੰ, ਸਾਰਾ ਪਿੰਡ ਤਾਂ ਨਹੀਂ ਵੇਚ, ਉਹ ਹੋਰ ਕੰਮ ਕਰ ਲੂਗਾ।
ਹੋਰ ਰੇਹੜੀਆਂ ਲਾਉਣ ਵਾਲੀਆਂ ਬਹੁਤ ਪਈਆਂ ਆਪਣੀਆਂ, ਮੈਂ ਅੱਗੇ ਵੀ ਵਾਰ-ਵਾਰ ਪਿੱਟਦਾ।
ਹਾਂ ਹਾਂ,
ਪਰ ਅਸੀਂ ਲੋਕ ਸਿਆਣੇ ਨਹੀਂ ਹੋ ਸਕਦੇ। ਮੈਂ ਦੁਬਈ ਦੇ ਵਿੱਚ ਤੁਰਿਆ ਜਾਂਦਾ ਜੇਸੀਬੀ ਲੈ ਕੇ, ਤੇ ਮੈਂ ਖੜ ਗਿਆ, ਜਲੰਧਰ ਦਾ ਫੋਰਮੈਨ, ਮੇਰੇ ਅੱਜ ਪੂਰੀ ਗੱਲ ਯਾਦ ਆ ਉਹ।
ਸਹੀ ਗੱਲ ਹੈ। ਹਾਂ, ਅੱਛਾ ਜੀ। ਹਾਂ, ਅੱਛਾ ਜੀ।
ਮੈਂ ਉਹਦੇ ਕੋਲ ਖੜ ਗਿਆ, ਉਹ ਮੇਰੇ ਨਾਲ ਗੱਲ ਹੀ ਪੈ ਗਿਆ, ਕਿਹੜਾ ਏਰੀਆ ਭਾ ਦਾ?
ਹੂੰ, ਹਾਂ,
ਮੈਂ ਕਿਹਾ ਮੋਗਾ। ਮੈਂ ਕਿਹਾ ਤੁਹਾਡਾ? ਕਹਿੰਦਾ ਆਪਣਾ ਜਲੰਧਰ।
ਅੱਛਾ ਜੀ।
ਮੈਂ ਕਿਹਾ ਠੀਕ, ਉਹ ਨੇੜੇ ਹੀ ਹੈ।
ਹੂੰ,
ਕਹਿੰਦਾ, ਮੈਂ ਕਿਹਾ ਹਾਂ ਲੱਗ ਗਈ ਆਪਾਂ।
ਹਾਂ ਹਾਂ, ਹੂੰ
ਮੈਂ ਇੱਕ ਦੂਜੇ ਦੀ ਬੋਲੀ ਬੋਲ ਗਏ ਸੀ, ਪੂਰਾ ਸਾਡਾ ਯਾਨੀ ਮਨ ਖੁਸ਼। ਉਹਦੇ ਬੰਦਾ ਆ ਗਿਆ ਉਹਦਾ, ਫੋਰਮੈਨ ਜੀ, ਫੋਰਮੈਨ ਜੀ, ਕਹਿੰਦਾ ਪੈਪ ਮੁੱਕ ਗਏ ਜਿਹੜੇ ਰੋਡ ਥੱਲੇ ਦੀ ਪਾਉਂਦੇ ਹੁੰਦੇ ਆ।
ਹੂੰ, ਅੱਛਾ। ਹੂੰ
ਕਿੰਨੇ ਆ? ਕਹਿੰਦਾ ਤਿੰਨ ਹੀ ਰਹਿ ਗਏ। ਕਹਿੰਦਾ ਪੈਪ ਪਹਿਲਾਂ ਨਹੀਂ ਦੱਸਿਆ, ਹੁਣ ਜੇ ਉੱਤੋਂ ਆ ਗਿਆ ਕੋਈ ਨਾ ਮਾਰੇ ਜਾਵਾਂਗੇ।
ਹੂੰ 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 ਹੂੰ,
ਕਹਿੰਦਾ ਉਹਨਾਂ ਨੇ ਕਹਿਣਾ ਪਹਿਲਾਂ ਕਿਉਂ ਨਹੀਂ ਦੱਸਿਆ, ਹੁਣ ਪਹੁੰਚਣ ਨੂੰ ਕਿੰਨਾ ਟਾਈਮ ਲੱਗੂਗਾ, ਮਰੀ ਜਾਂਦਾ ਐਵੇਂ। ਕਹਿੰਦਾ ਇੱਕ ਕੰਮ ਕਰ, ਹੁਣ ਤਿੰਨ ਤਿੰਨ ਫੁੱਟ ਦੇ ਟੋਟੇ ਕੱਟ ਲਾ।
ਹਾਂ, ਅੱਛਾ।
ਕਹਿੰਦਾ ਫੇਰ ਜੀ? ਬਸ ਕਹਿੰਦਾ ਸਿੱਧਾ ਯਾਰ ਆ ਕੇ ਤਿੰਨ ਫੁੱਟ ਦਾ ਇੱਧਰ ਨੱਪ ਤੇ ਤਿੰਨ ਫੁੱਟ ਦਾ ਉੱਧਰ ਆ ਤੇ।
ਤਿੰਨ ਫੁੱਟ ਦਾ ਉਧਰ ਦਿਖਾਵਾ ਕਰ।
ਕਹਿੰਦਾ ਇਹਨਾਂ ਨੇ ਡੰਡੇ ਮਾਰ ਕੇ ਵੇਖਣਾ, ਕਹਿੰਦਾ ਉਹਦੇ ਨੂੰ ਆ ਜਾਣਗੇ।
ਹਾਂ, ਓ ਹੋ ਹੋ ਹੋ, ਟਲਦੇ ਨਹੀਂ,
ਮੈਂ ਕਿਹਾ ਵੀ ਆਪਾਂ ਨਹੀਂ ਟਲਦੇ। ਕਹਿੰਦੇ ਇੱਥੇ ਕਿਹੜਾ ਮੀਂਹ ਆਉਣਾ? ਨਹੀਂ, ਮੈਂ ਕਿਹਾ ਉਹਨਾਂ ਦਾ ਵੀ ਤਾਂ ਦਿਮਾਗ ਹੀ ਆ ਜਿਨ੍ਹਾਂ ਨੇ ਪਾਏ ਆ, ਪਰ ਆਪਾਂ ਨਹੀਂ ਸੁਣਨੀ।
ਦਿਮਾਗ ਹੀ ਆ।
ਇਹਨਾਂ ਨੇ ਜਿੰਨੀਆਂ ਹੁਣ ਬੈਠੀਆਂ ਸਾਡੇ ਵਾਲਿਆਂ ਨੂੰ ਬਣਵਾਈਆਂ ਨਾ, ਉਹ ਲਾਜ਼ਮੀ ਮਰਨਗੇ ਥੱਲੇ ਆ ਕੇ, ਠੀਕ ਹੈ, ਕਿਉਂਕਿ ਇਹਨਾਂ ਨੇ ਕੋਈ ਨਾ ਕੋਈ ਕਮੀ ਛੱਡੀ ਹੋਊ।
ਹਾਂ, ਮਰਨਗੇ, ਸਹੀ ਗੱਲ ਆ ਜੀ। ਛੱਡੀ ਹੋਊਗੀ ਜੀ, ਲਾਜ਼ਮੀ ਛੱਡੀ ਹੋਊਗੀ।
ਨਾਲੇ ਇਹਨਾਂ ਦਾ ਜੇਬ ਚੋਂ ਕੁਛ ਨਹੀਂ ਜਾਣਾ, ਕੰਕਰੀਟ ਡੋਲਣੀ ਉਹਨਾਂ ਦੀ ਹੈ, ਪਰ ਇਹਨਾਂ ਨੇ ਫਿਰ ਵੀ ਨਹੀਂ ਡੋਲੀ ਹੋਣੀ।
ਹੂੰ, ਹਾਂ ਹਾਂ ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਪਾ ਦੇ ਪਾ ਦੇ, ਖਰਾਬ ਕਰਨੀ ਪਾ ਦੇ, ਚੱਕ ਦੇ, ਇਹ ਕੰਮ ਹੈ ਸਾਡਾ। ਪਰ ਉਹ ਲੋਕ ਨਹੀਂ ਸੋਚਦੇ ਯਾਰ ਇਹ ਗੱਲ, ਬੜੇ ਦਿਮਾਗੀ ਆ ਯਾਰ,
ਹਾਂ, ਹੂੰ, ਸਹੀ ਗੱਲ ਆ ਜੀ।
ਤਾਂ ਲੋਕ ਬਚੇ ਆ ਉਹ।
ਤਾਂ ਹੀ ਤਾਂ ਜੀ ਇੰਨੀ ਸੋਹਣੀ ਕੰਟਰੀ ਭੈਣ ਜੀ ਤੇ।
ਫਿਰ ਅਸੀਂ ਕਹਿੰਦੇ ਵੀ ਗਊ ਸਾਡੀ ਮਾਤਾ ਹੈ।
ਹਾਂ, ਅਸੀਂ ਕਹਿੰਦੇ ਆ ਜੀ।
ਕੌਣ ਕਹਿੰਦੇ? ਅਸੀਂ। ਸਾਡਾ ਪ੍ਰਧਾਨ ਮੰਤਰੀ ਵੀ ਕਹਿੰਦਾ, ਖਾਂਦੇ ਵੀ ਪ੍ਰਧਾਨ ਮੰਤਰੀ ਹੋਣੇ ਲੈ, ਕੱਲ ਨੂੰ ਟੈਸਟ ਕਰਾ ਲਓ, ਜਿੰਨੇ ਬੀਜੇਪੀ ਵਾਲੇ ਆ ਸਾਰੇ ਖਾਂਦੇ ਹੋਣਗੇ, ਇੱਕ ਵੀ ਨਿਕਲਿਆ ਹੋਵੇ ਮੇਰੇ ਜੁੱਤੀ ਲਾ ਲਿਓ, ਠੀਕ ਹੈ।
ਹਾਂ, ਹੂੰ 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 ਹੂੰ, ਹਾਂ, ਸਹੀ ਗੱਲ ਹੈ ਜੀ।
ਇਹ ਸਭ ਫੁੱਦੂ ਬਣਾਉਂਦੇ ਲੋਕਾਂ ਨੂੰ ਧਰਮ ਦੇ ਨਾਂ ਤੇ।
ਹਾਂ
ਪਹਿਲੀ ਗੱਲ ਤਾਂ ਸਾਡੇ ਨਾਲ ਗਊ ਤਸਕਰੀ ਹੁੰਦੀ ਆ ਸਭ ਤੋਂ ਵੱਧ।
ਹਾਂ, ਸਹੀ ਗੱਲ ਹੈ ਜੀ। ਹੂੰ, ਹੁੰਦੀ ਹੈ।
ਜਿੰਨੇ ਯੂਪੀ ਵਾਲ ਜਿੰਨੇ ਕਾਰਖਾਨੇ ਸਾਰੇ ਉਧਰ ਹੀ ਹੈ ਜਿੱਥੇ ਹਿੰਦੂਆਂ ਦੀ ਹੈ।
ਹੂੰ, ਜਿੱਥੇ ਹਿੰਦੂਆਂ ਦੀ ਜਨਸੰਖਿਆ ਉੱਧਰ ਹੀ ਹੈ।
ਜਿੰਨੇ ਕਾਰਖਾਨੇ ਸਾਰੇ ਹਿੰਦੂਆਂ ਦੇ, ਇੱਕ ਵੀ ਮੁਸਲਮਾਨ ਦਾ ਹੈ ਨਹੀਂਗਾ।
ਹੂੰ,
ਜਦੋਂ ਉੱਥੇ ਕਾਰਖਾਨਾ ਸਰਕਾਰੀ ਮਿਲ ਗਿਆ, ਲਾਇਸੈਂਸ ਮਿਲ ਗਿਆ, ਫਿਰ ਗਊ ਮਾਤਾ ਨਹੀਂ, ਫੇਰ ਨਹੀਂ ਮਾਤਾ।
ਹੂੰ। ਫੇਰ ਨਹੀਂ ਮਾਤਾ।
ਸਾਡੇ ਪੰਜਾਬ 'ਚ ਇੱਕ ਹੀ ਲੱਗਿਆ ਸੀ, ਪਟਿਆਲੇ ਬੰਦ ਕਰਾਤਾ।
ਹੂੰ।
ਪੰਜਾਬ 'ਚ ਇੱਕ ਵੀ ਹੈ ਨਹੀਂ।
ਹੂੰ।
ਨਾਲੇ ਅਸੀਂ ਮਾਤਾ ਨਹੀਂ ਕਹਿੰਦੇ, ਅਸੀਂ ਕਹਿੰਦੇ ਨਹੀਂ ਜਾਨਵਰਾਂ ਦੁੱਧ ਪੀਂਦੇ ਉਹਦੀ ਉਹਦੀ ਰੱਖਿਆ ਕਰੋ।
ਹੂੰ। ਉਹਦੀ ਰਕਸ਼ਾ ਕਰੋ।
ਇਹਨਾਂ ਨੂੰ ਪੁੱਛ ਲੈ ਗਊ ਮਾਤਾ ਕਾਹਤੋਂ, ਕਹਿਣਗੇ ਦੁੱਧ ਪੀਂਦੇ, ਕੋਈ ਮੱਝ ਦਾ ਨਹੀਂ ਪੀਂਦੇ, ਹੈ ਬੱਕਰੀ ਦਾ ਨਹੀਂ ਪੀਂਦੇ, ਦੁੱਧ ਤਾਂ ਸਾਰਿਆਂ ਦਾ ਪੀਂਦੇ।
ਹਾਂ। ਹਾਂ, ਸਾਰਿਆਂ ਦਾ ਪੀਂਦੇ।
ਉਹਨਾਂ ਨੂੰ ਕੁਛ ਨਾ ਕੁਛ ਬਣਾਓ ਰਿਸ਼ਤਾ, ਮੱਝ ਨੂੰ ਮਾਸੀ ਕਹੋ, ਇਹ ਉਹ ਗਾਂਹ ਫਿਰ ਚੱਲ ਦੂਜੀ ਹੋ ਗਈ ਜਿਵੇਂ ਸੌਂਕਣ ਫੌਂਕਣ ਬਣਾਓ, ਬੱਕਰੀ ਨੂੰ ਵੀ ਕੁਛ ਬਣਾਓ ਵਿਚਾਰੀ ਨੂੰ ਹਨਾ, ਢੱਠੇ ਨੂੰ ਪਿਓ ਕਹੋ, ਹਾਂ ਢੱਠੇ ਨੂੰ ਪਿਓ ਕਹੋ, ਝੋਟੇ ਨੂੰ ਮਾਸੜ ਕਹੋ, ਹੈਂ ਬੋਕ ਨੂੰ ਵੀ ਕੋਈ ਫੁੱਫੜ ਫਾਫੜ ਕਹੋ ਵਿਚਾਰੇ ਨੂੰ।
ਹਾਂ। ਹਾਂ। ਹਾਂ, ਰਤਬਾ ਦਿਓ ਕੋਈ। ਹਾਂ। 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 ਕਹੋ। ਹਾਂ।
ਉਹ ਕਹਿੰਦਾ ਵੀ ਹੁੰਦਾ ਨਾ,
ਹਾਂ।
ਉਹ ਵਿਚਾਰਾ ਕਹਿੰਦਾ ਮੈਨੂੰ ਕਹੋ, ਉਹਨੂੰ ਵੀ ਕਹੋ ਵਿਚਾਰੇ ਨੂੰ।
ਫੁੱਫੜ ਕਹੋ ਮੈਨੂੰ।
ਉਹ ਕਰਦਾ
ਹਾਂ, ਬਿਲਕੁਲ ਜੀ।
ਉਹ ਕਹਿੰਦਾ ਬੇਬੇ ਆ ਤੁਹਾਡੀ ਇਹ ਇਹ ਵੀ ਹਨਾ, ਤਾਂ ਕਹਿੰਦਾ ਉਹ ਵੀ ਯਾਰ ਇਹ ਡਫੂੰ ਕਰਨ ਦੀ ਕੀ ਲੋੜ ਹੈ।
ਹਾਂ। ਸਹੀ ਗੱਲ ਹੈ ਬਾਬਾ ਜੀ।
ਆਪਣੇ ਰਾਜ ਦਲਾਲ ਡਾਕਟਰ ਆ ਨਾ, ਇਹਦੀ ਭੈਣ ਆ ਪਾਕਿਸਤਾਨ 'ਚ, ਇਹਦੇ ਭਾਣਜੇ ਆਏ, ਮੈਨੂੰ ਪਤਾ ਲੈ ਉਹਨਾਂ ਢੱਠਾ ਦਿਸ ਗਿਆ ਉਹਨਾਂ ਨੂੰ, ਸਹੁੰ ਲੱਗੇ ਆ ਢੱਠਾ ਵੇਖ ਕੇ ਉਹਨਾਂ ਦੀਆਂ ਲਾਲਾਂ ਡਿੱਗ ਪਈਆਂ।
ਹੂੰ। ਹਾਂਜੀ। ਹੂੰ। ਅੱਛਾ ਜੀ।
ਮੈਂ ਕਿਹਾ ਕੀ ਹੋ ਗਿਆ?
ਹੈਂ।
ਕਹਿੰਦਾ ਵੱਡਾ ਤਕੜਾ ਜਾਨਵਰ। ਮੈਂ ਕਿਹਾ ਤੁਹਾਡਾ ਜੀ ਕਰਦਾ ਉਹ ਵੀ ਕਾਂਟਾ ਛੁਰੀ ਲੈ ਕੇ ਹੁਣੀ ਚੱਲ ਪਏ।
ਹਾਂ। ਹਾਂ।
ਕਹਿੰਦਾ ਸਾਡੇ ਹੁੰਦਾ ਇਹ ਦਸ ਲੱਖ ਦਾ।
ਹੈ ਹੈ।
ਮੈਂ ਕਿੰਨੇ ਦਾ? ਕਹਿੰਦਾ ਦਸ ਲੱਖ ਦਾ।
ਤੁਹਾਡਾ ਭਲਾ ਹੋਏ।
ਤੇ ਕਹਿੰਦਾ ਤੁਹਾਡੇ ਜਿੰਨੇ ਜਾਨਵਰ ਆ ਤੁਹਾਡੇ ਗਰੀਬੀ ਨਿਕਲ ਜੇ ਵੇਚ ਕੇ।
ਹਾਂ।
ਜੇ ਇੰਡੀਆ ਚਾਹੇ ਨਾ ਕੱਲੀਆਂ ਗਊਆਂ ਵੇਚ ਕੇ, ਕੱਲੀ ਗਾਂ ਵੇਚ ਕੇ ਇੰਡੀਆ ਚੋਂ ਆਪਾਂ ਸਾਰੇ ਮੁਲਕਾਂ ਨਾਲੋਂ ਤਕੜਾ ਮੁਲਕ ਬਣ ਸਕਦਾ, ਸਾਰਿਆਂ ਨਾਲੋਂ।
ਹਾਂ। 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 ਇੰਨੀ ਬੀਫ ਦੀ ਮੰਗ ਆ ਬਾਹਰ।
ਇੰਨੀ ਮੰਗ ਹੈ, ਇੰਨਾ ਸਾਡੇ ਕੋਲ ਜਾਨਵਰ ਹੈ, ਸਾਰਿਆਂ ਨਾਲੋਂ ਤਕੜੇ ਅਸੀਂ ਹੋਵਾਂਗੇ।
ਹਾਂ। ਅੱਛਾ ਜੀ।
ਫਿਰ ਇਹ ਕਹਿਣਗੇ ਕਿਉਂ ਮਾਤਾ, ਇਹਨਾਂ ਨੇ ਤਾਂ ਹੁਣ ਹੋਰ ਕਰਤਾ ਕਰਾਤਾ, ਹੁਣ ਬੋਤੇ ਨੂੰ ਵੀ ਕਹਿਤਾ, ਇਹ ਵੀ ਅਖੇ ਅੰਤਰਰਾਸ਼ਟਰੀ ਹੈ, ਇਹਨੂੰ ਵੀ ਨਹੀਂ ਮਾਰਨਾ।
ਹਾਂ। ਆ।
ਭੈਣ ਨੇ ਕਰਦੇ ਕੀ ਆ ਯਾਰ ਇਹ? ਹੁਣ ਬੋਤੇ ਤੁਰੇ ਫਿਰਨਗੇ, ਮੁੜ ਕੇ ਬੋਤਿਆਂ ਦੀਆਂ ਗਊਸ਼ਾਲਾ ਬਣਨਗੀਆਂ ਹੈ।
ਹਾਂ। ਹਾਂ।
ਕੱਲ ਨੂੰ ਇਹਨਾਂ ਦਾ ਕੀ ਆ, ਕਦੋਂ ਕਹਿੰਦੇ ਨੇ ਬੱਕਰੀ ਵੀ ਸਾਡੀ ਤਾਂ ਉਹ ਆ ਭਾਈ, ਇਹਨੂੰ ਵੀ ਨਹੀਂ ਮਾਰਨਾ ਹੈ, ਇਹ ਕਿਹੜੀ ਮੁੜ ਕੇ ਬੱਕਰੀ ਸ਼ਾਲਾ ਬਣ ਜੂ?
ਹਾਂ, ਬੋਤੇ ਸ਼ਾਲਾ। ਹੂੰ, ਬੱਕਰੀ ਸ਼ਾਲਾ।
ਕੀ ਕੀ ਬਣਾਵਾਂਗੇ ਅਸੀਂ?
ਹੂੰ।
ਉੱਥੇ ਲੈ ਬੋਤੇ ਲੋਹੜਿਆਂ ਦੇ ਫਿਰਦੇ ਆ ਇੱਥੇ ਤੁਰੇ, ਹੁਣ ਉਹਦਾ ਕੰਮ ਕੋਈ ਨਹੀਂ, ਨਾ ਉਹ ਵਿਕਦੇ ਆ, ਨਾ ਉਹਨਾਂ ਨੂੰ ਕਿਸੇ ਨੇ ਮਾਰਨਾ, ਤੇ ਉੱਤੇ ਭੱਜੇ ਫਿਰਨਾ ਉਹਨਾਂ ਨੇ।
ਹਾਂ। ਹੂੰ। ਹੂੰ।
ਬੋ- ਬੋਤੇ ਨੇ ਕਿਹੜੇ ਨੀਕਰਾਂ ਪਾ ਦੇਣਗੇ, ਉਹਨਾਂ ਨੇ ਕਹਾ ਬੱਚੇ ਵੀ ਦੇਣੇ ਆ।
ਹੂੰ। ਬੱਚੇ ਵੀ ਦੇਣੇ ਆ।
ਹੈਂ
ਬਿਲਕੁਲ ਜੀ।
ਕਮਾਲ ਆ ਯਾਰ, ਕੀ ਕਰੀ ਜਾਂਦੇ ਯਾਰ ਇਹ ਯਾਰ, ਕਿੱਧਰ ਨੂੰ ਜਾਈ ਜਾਂਦਾ ਦੇਸ਼, ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ।
ਹੂੰ।
ਇਹ ਬਾਂਤਰੰਗਾਂ ਨੂੰ ਹੋਰ ਤਾਂ ਕੁਛ ਦੀਂਦਾ ਨਹੀਂ, ਲੈ ਵਸੁੰਧਰਾ ਨੇ ਕਰਤਾ ਉਹ।
ਸਹੀ। ਹਾਂ।
ਆਜ ਕੇ ਬਾਅਦ ਕਹਿੰਦੀ ਊਂਠ ਵੀ ਨਹੀਂ ਕਾਟਾ ਜਾਏਗਾ, ਇਹ ਵੀ ਅੰਤਰਰਾਸ਼ਟਰੀ ਹੈ। ਘਰੇ ਲੈ ਜਾ ਉਹਦੇ ਪਿਓ ਨੂੰ, ਮੈਂ ਕਹਿ ਰੂ ਹੈ ਸਹੁਰੇ ਦੇ ਕੀ ਕਰੀ ਜਾਂਦੇ ਯਾਰ, ਕਿੱਥੇ ਯਾਰ, ਕੀ ਸਰਕਾਰਾਂ ਦਾ ਜਿਹੜਾ ਕੰਮ ਆ ਉਹ ਕਰਦੇ ਨਹੀਂ, ਜਿਹੜਾ ਹੈ ਹੀ ਨਹੀਂ ਉਹ ਕਰੀ ਜਾਂਦੇ।
ਹਾਂ। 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 ਸਹੀ ਗੱਲ ਹੈ ਜੀ।
ਸਰਕਾਰਾਂ ਦਾ ਕੰਮ ਜਾਨਵਰ ਦਾ ਥੋੜੀ ਘੋਸ਼ਿਤ ਕਰਨਾ ਵੀ ਕਿਹੜਾ ਕੀ ਹੈ ਕਿਹੜਾ ਕੀ ਹੈ। ਅੱਛਾ ਮੈਂ ਕਿਹਾ ਪਾਪ ਹੈ, ਜਿਹੜੇ ਖਾਂਦੇ ਆ ਉਹਨਾਂ ਕੋਲ ਤਾਂ ਹੀ ਜਾ ਕੇ ਕੰਮ ਕਰਦੇ ਆ।
ਹਾਂ। ਹਾਂ, ਉਹਨਾਂ ਕੋਲ ਜਾ ਕੇ
ਏਜੰਟਾਂ ਨੂੰ ਪੈਸੇ ਦਿੰਦੇ ਆ ਲੱਖ ਲੱਖ ਰੁਪਈਆ, ਵੀਰੇ ਪਹੁੰਚਾ ਦੇ, ਹੈ।
ਅੱਛਾ ਸਹੀ ਗੱਲ।
ਉਹੀ ਮੰਦਿਰ 'ਚ ਜਾਂਦੇ ਆ, ਉਹੀ ਗੁਰਦੁਆਰੇ ਜਾਂਦੇ ਆ ਜਿੱਥੇ ਅਸੀਂ ਕਹਿੰਦੇ ਵੀ ਗਊ ਮਾਤਾ ਇਹ ਮਹਾਰਾਜ ਮੈਨੂੰ ਉੱਥੇ ਪਹੁੰਚਾ ਦੇ ਜਿੱਥੇ ਗਾਂਆਂ ਖਾਂਦੇ ਆ।
ਉੱਥੇ ਹਾਂ, ਸਹੀ ਗੱਲ।
ਹੈ ਜਿਹੜਾ ਖਾਂਦਾ ਗਊ ਅਸੀਂ ਉਹਦੇ ਭਾਂਡੇ ਧੋਨੇ ਆ।
ਉਹਦੇ ਭਾਂਡੇ ਧੋਨੇ।
ਤੇ ਪਾਪ ਕਿੱਥੇ ਆ?
ਹਾਂ
ਪਾਪ ਤਾਂ ਅਸੀਂ ਕਰਦੇ ਆ, ਕਿਉਂਕਿ ਉਹ ਲੋਕ ਸੇਵਾ ਕਰਦੇ ਆ ਗਊ ਦੀ।
ਹਾਂ, ਸੇਵਾ ਕਰਦੇ ਆ, ਸਹੀ ਗੱਲ, ਹਾਂ।
ਕਿਵੇਂ ਕਰਦੇ ਆ ਉਹ ਬਾਈ ਜੀ?
ਹੂੰ
ਉਹਨਾਂ ਨੇ ਪਾਲਣਾ ਹੈ, ਚੰਗੀਆਂ ਚੀਜ਼ਾਂ ਖਵਾਉਣੀਆਂ ਉਹਨੂੰ, ਕਿਉਂਕਿ ਉਹਨਾਂ ਨੇ ਉਹਨੂੰ ਖਾਣਾ ਹੈ ਮੁੜ ਕੇ।
ਹੂੰ ਹੂੰ ਹੂੰ
ਠੀਕ ਹੈ, ਵਧੀਆ ਸੇਵਾ ਕਰਨਗੇ ਨਾ, ਜਿੰਨੇ ਦਿਨ ਜਿਉਂਗਾ ਠਾਠ ਨਾ ਰਹੋ, ਮਰਨਾ ਤਾਂ ਇੱਕ ਦਿਨ ਹੀ ਆ।
ਹੂੰ ਠਾਠ ਨਾ ਰਹੂਗਾ, ਸਹੀ ਗੱਲ। ਹਾਂ, ਇੱਥੇ ਲਿਫਾਫੇ ਤਾਂ ਨਹੀਂ ਖਾਣੇ ਪੈਂਦੇਗੇ।
ਹਾਂ, ਇੱਥੇ ਨਿੱਤ ਮਰਦਾ।
ਹਾਂ, ਮਰਦਾ, ਸਹੀ ਗੱਲ ਆ ਜੀ। ਜਦੋਂ ਭੁੱਖ ਬਿਲਕਦੇ ਆ ਉੱਥੋਂ।
ਰਾਜਸਥਾਨ ਜਦੋਂ ਕੋਈ ਜਾਨਵਰ ਗਾਂ ਜਾਂ ਢੱਠਾ ਮਰ ਜਾਂਦਾ, ਉਹ ਲੋਕ ਚੱਕਦੇ ਵੀ ਨਹੀਂ, ਚੁਕਾਉਣ ਵਾਸਤੇ ਲਿਆਉਣਾ ਪੈਂਦਾ, ਪੰਜ ਸੌ ਰੁਪਈਆ ਦੇਣਾ ਪੈਂਦਾ ਵੀ ਲੈ ਵੀ ਇਹਨੂੰ ਦੂਰ ਕਰਿਆ ਖਿੱਚ ਕੇ, ਯਾਰ ਇੰਨੀ ਨਫ਼ਰਤ ਕਰਦੇ ਹੋ।
ਹੂੰ ਬਿਲਕੁਲ ਜੀ।
ਮੈਂ ਕਿਹਾ ਫਿਰ ਮਾਤਾ ਤਾਂ ਨਫ਼ਰਤ ਕਿਉਂ, ਚੱਕ ਲੋ ਆਪਣੀ ਮਾਤਾ ਜੇ ਐ ਸੁਰਗਵਾਸ ਹੋ ਜੇ, ਮੈਂ ਕਿਹਾ ਆਪਾਂ ਕੀ ਗੱਲ, ਮੈਂ ਕਿਹਾ ਉਹਨੂੰ ਚੱਕਾਂਗੇ ਨਾ, ਫਿਰ ਚੱਕੋ ਇਹਨੂੰ।
ਹਾਂ, ਚੱਕ ਲਓ। ਹਾਂ,
ਫੇਰ ਵੀ ਤੁਸੀਂ ਇਹ ਵੇਖ ਲਓ ਵੀ ਉਹਨੂੰ ਜਦੋਂ ਮਰ ਕੇ ਗਾਲਦੀ ਆ ਉਹ, ਉਹਦੇ ਵਿੱਚੋਂ ਪੰਡਾਂ ਲਿਫਾਫਿਆਂ ਦੀਆਂ ਨਿਕਲਦੀਆਂ ਪੇਟ ਚੋਂ, ਫੇਰ ਪਤਾ ਲੱਗਦਾ ਵੀ ਇਹ ਮਰੀ ਕਿਉਂ ਆ।
ਹੂੰ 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 ਮਰੀ ਕਿਉਂ?
ਠੀਕ ਹੈ ਯਾਰ,
ਨਾਲੇ ਕਰੋੜਾਂ ਰੁਪਈਆ ਗਊ ਸੈਸ ਲੈਂਦੀ ਹੈ ਸਰਕਾਰ ਜੀ।
ਹਾਂ, ਫਿਰ ਖੇਤ 'ਚ ਕੋਈ ਵੜਨ ਨਹੀਂ ਦਿੰਦਾ ਆਪਦੇ, ਉਦੋਂ ਡਾਂਗਾ ਮਾਰਦੇ ਆ, ਉਦੋਂ ਮਾਤਾ ਨਹੀਂ।
ਹੂੰ
ਜਦੋਂ ਸੜਕ ਚੜ ਗਈ ਫੇਰ ਮਾਤਾ ਹੈ, ਜੋ ਸਾਡੇ ਖੇਤ ਆ ਕੇ ਨੁਕਸਾਨ ਕਰਨ ਲੱਗੀ ਫੇਰ ਮਾਤਾ ਨਹੀਂ।
ਫੇਰ ਮਾਤਾ
ਇਹ ਤਾਂ ਕਰਕੇ ਅਸੀਂ ਨਾ ਤਾਂ ਅਸੀਂ ਉਹਨੂੰ ਮਰਨ ਦਿੰਦੇ ਆ, ਨਾ ਜਿਉਣ ਦਿੰਦੇ ਆ।
ਜਿਉਣ ਦਿੰਦੇ ਆ, ਸਹੀ ਗੱਲ।
ਜੇ ਕੋਈ ਉਹ ਲਿਜਾਂਦਾ ਕੱਟਣ ਵਾਲਾ ਤਾਂ ਅਸੀਂ ਮੂਹਰੇ ਖੜ ਜਾਂਦੇ ਹਾਂ, ਹੈ ਸਾਡੀ ਮਾਤਾ ਲੈ ਚੱਲਿਆ, ਲੈ ਦੱਸ।
ਹੂੰ ਹਾਂ
ਹੁਣ ਮੈਂ ਤੈਨੂੰ ਦੱਸਦਾ ਨਾ, ਮੈਂ ਐਤਕੀ ਮਿਲ ਕੇ ਆਇਆ, ਇੱਕ ਗਊ ਰਾਖਸ਼ਕ ਹੈ ਸਾਡਾ, ਆਪਣਾ ਹੀ ਹੈ ਚੋਰ, ਰਾਜਸਥਾਨੀ ਆ, ਜੋ ਮੈਂ ਉੱਥੇ ਰਹਿੰਦਾ ਸੀ, ਮੇਰੇ ਲਿਹਾਜੀ ਆ ਜਿਹੜੇ ਉਹਨਾਂ ਦੇ ਮੁੰਡੇ ਆ, ਹੁਣ ਵੱਡੇ ਹੋ ਗਏ ਉਹ।
ਹਾਂ ਹੂੰ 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 ਹੂੰ
ਮੈਂ ਕਿਹਾ ਤੂੰ ਕਰਦਾ ਨਾ ਬੇਟਾ?
ਹੂੰ
ਕਹਿੰਦਾ ਮੈਂ ਉਹ शिवसेना वालों के साथ हूं ना, गऊ राक्षस हूं मैं।
ਹੂੰ
मैं कहा फिर? कहता बहुत काम चलता है हमारा, गांजा गूंजा दो नंबर का बहुत बेचते हैं हम, कहता खुला चलता है।
ਇਹ ਲੈ।
मैं कहा दो नंबर का काम भी कर देना, पैसा पैसा कहां से आएगा, खर्चे बहुत है ना, खर्चे बहुत है।
ਹਾਂ ਆ
कहता ਖਰਚੇ ਬਹੁਤ ਹੈ, ਕਹਿੰਦਾ ਗੱਡੀ ਚਲਾਉਣੀ, ਕਹਿੰਦਾ ਬੰਦੇ ਫੜਨੇ, ਤੇਲ ਫੂਕਣਾ, ਕਹਿੰਦਾ ਕਿੱਥੋਂ ਆਊ, ਪੁਲਿਸ ਸਾਨੂੰ ਰੋਕਦੀ ਨਹੀਂ, ਕਹਿੰਦਾ ਅਸੀਂ ਤਸਕਰੀ ਕਰੀ ਜਾਂਦੇ, ਫੜ ਲਓ ਪੂਛ।
ਠੀਕ ਆ। ਹਾਂ, ਕਿੱਥੋਂ ਆਊਗਾ? ਹੂੰ ਸਹੀ ਗੱਲ,
ਸਭ ਨੇ ਜੁਗਾੜ ਬਣਾਏ ਆਪੋ ਆਪਣੀ ਗਊ ਦੇ ਉੱਤੇ।
ਸਹੀ ਗੱਲ ਆ ਜੀ।
ਠੀਕ ਹੈ, ਸਭ ਰਾਜਨੀਤੀਆਂ ਹੋ ਰਹੀਆਂ ਇੱਕ ਜਾਨਵਰ ਤੇ।
ਧੰਦਾ ਚੱਲ ਰਿਹਾ ਏ, ਰਾਜਨੀਤੀਆਂ ਹੋ ਰਿਹਾ, ਸਹੀ ਗੱਲ ਆ ਜੀ।
ਫਿਰ ਸੌਖ ਕਿੱਥੋਂ ਭਾਲਦੇ ਆ ਯਾਰ?
ਹਾਂ, ਉਹ ਲੋਕ ਆ, ਸਹੀ ਗੱਲ ਆ ਜੀ।
ਸੌਖੇ ਤਾਂ ਉਹ ਲੋਕ ਆ ਯਾਰ, ਨਾਲੇ ਖਾਂਦੇ ਆ, ਨਾਲੇ ਨਜ਼ਾਰੇ ਲੈਂਦੇ ਆ, ਨਾਲੇ ਕਹਿੰਦੇ ਨੈਟ ਤੋਂ ਕੱਢ ਲਾ।
ਹਾਂ ਹਾਂ,
ਸਭ ਤੋਂ ਤਕੜਾ ਗਊ ਦਾ ਮਾਸ ਹੈ, ਸਭ ਤੋਂ ਤਕੜਾ ਗਊ ਦਾ ਮਾਸ ਹੈ, ਹੋਰ ਕੋਈ ਬੀਫ ਖਾਣ ਵਾਲੇ ਨਹੀਂ ਮਾਸ ਹੈਗਾ ਇਹ ਤੋਂ ਬਿਨਾਂ।
ਬਾਹਲੇ ਜ਼ਿਆਦਾ ਤੰਦਰੁਸਤ ਰੱਖਦਾ ਜੀ ਬੰਦੇ ਨੂੰ। ਹਾਂ, ਸਭ ਤੋਂ ਘੈਂਟ ਬੀਫ ਮੰਨਿਆ ਗਿਆ। ਹਾਂ
ਲਾਇਕ ਹੀ ਨਹੀਂ ਜਿਹੜੇ ਮੁਰਗੇ ਮਰ ਗਏ ਖਾਣ ਦੇ ਲਾਇਕ ਨਹੀਂ।
ਹਾਂ ਹਾਂ
ਮੁਰਗੇ ਅਸੀਂ ਆਪ ਤਿਆਰ ਕੀਤੇ ਆ, ਇਹ ਕੋਈ ਮੁਰਗਾ ਮੁਰਗੀ ਥੋੜਾ ਮਿਲਾ ਕੇ ਅਸੀਂ ਬੱਚੇ ਪੈਦਾ ਕਰਦੇ ਆ।
ਹਾਂ ਹੂੰ
ਇਹ ਤਾਂ ਅਸੀਂ ਆਪ ਬਿਜਲੀਆਂ ਬੁਜਲੀਆਂ ਤਿਆਰ ਕਰਕੇ ਆਪ ਕਰੇ ਆ ਮਸ਼ੀਨਾਂ ਰਾਹੀਂ।
ਪਤਾ ਨਹੀਂ ਕਿਵੇਂ। ਹਾਂ ਹਾਂ ਨਾ।
ਠੀਕ ਹੈ, ਇਹ ਤਾਂ ਅਸੀਂ ਖਤਮ ਵੀ ਕਰ ਸਕਦੇ ਹਾਂ, ਜੇ ਬਣਾਉਣੋਂ ਹਟ ਜਾਂਗੇ ਖਤਮ ਹੋ ਜਾਣਗੇ।
ਹੂੰ ਹੂੰ ਸਹੀ ਗੱਲ ਹੈ।
ਠੀਕ ਹੈ, ਖਤਮ ਕਰ ਦਿਓ ਇਹਨਾਂ ਨੂੰ।
ਹਾਂ ਬਿਲਕੁਲ ਜੀ।
ਬੱਕਰਿਆਂ ਨੂੰ ਹੌਲੀ ਹੌਲੀ ਖਤਮ ਕਰ ਦਿਓ, ਹੈਂ, ਗਊ ਵਾਲੇ ਨੂੰ ਚੱਕ ਲਓ ਚਮਚੇ, ਇਹ ਵੀ ਖਤਮ ਹੋ ਜੂ।
ਹੂੰ। ਹਾਂ,
ਖਿੱਲਾ ਕਿਧਰ ਭੱਜੂ ਇਹ, ਹੈਂ?
ਸਹੀ ਗੱਲ ਆ ਜੀ। ਵੀਹ ਵੀਹ ਪੱਚੀ ਪੱਚੀ ਰੁਪਏ ਕਿਲੋ ਦਿਓ ਗਰੀਬਾਂ ਨੂੰ, ਕਿ ਨਹੀਂ?
ਹਾਂ, ਉਹ ਛਕੋ ਬਈ, ਇਹ ਤੇ ਕਿਹੜੀ ਗੱਲ ਆ।
ਹਾਂ, ਤੰਦਰੁਸਤ ਹੋਵੋ।
ਹਾਂ, ਖਾ ਕੇ ਹੋ ਜਾਓ ਝੋਟੇ ਅੜ ਕੇ, ਦੇਖੀ ਜਾਊ, ਕੱਲ ਨੂੰ ਲੜਨਾ ਭਾਈ।
ਹੂੰ।
ਹੈਂ, ਹੁਣ ਕਿਹੜਾ ਫਰੀਦੀ ਖੇਡਦਾ ਸੀਗਾ, ਸਹੁੰ ਲੱਗੇ ਫਰੀਦੀ ਨੀ ਜਿਹੜਾ ਕ੍ਰਿਕਟ ਜੀ ਦਾ ਮੈਚ ਖੇਡਦਾ ਪਾਕਿਸਤਾਨ ਵਾਲਾ ਮੁੰਡਾ ਫਰੀਦੀ ਖੇਡਿਆ ਕਿਹੜਾ, ਬਹੁਤ ਸਾਲਾਂ ਦੀ ਗੱਲ ਆ।
ਹਾਂਜੀ। ਹਾਂ। ਹਾਂਜੀ।
ਬਾਬਾ ਉਹਨੂੰ ਪੁੱਛਿਆ ਪੱਤਰਕਾਰਾਂ ਨੇ, ਉਹ ਕਹਿੰਦੇ ਵੀ ਜਿਹੜਾ ਤੇਰਾ ਬੱਲਾ ਵੀ ਲੱਕੜ ਦਾ ਕਿ ਲੋਹੇ ਦਾ?
ਹਾਂ,
ਕਹਿੰਦੇ ਹੈ ਤਾਂ ਲੱਕੜ ਦਾ, ਪਰ ਜਿਵੇਂ ਅੱਜ ਚੱਲਿਆ ਮੈਨੂੰ ਵੀ ਸ਼ੱਕ ਪਈ ਲੋਹੇ ਦਾ ਹੀ ਆ।
ਲੋਹੇ ਦਾ।
ਉਹ ਕਹਿੰਦਾ ਮੈਨੂੰ ਵੀ ਸ਼ੱਕ ਪਈ, ਮੈਨੂੰ ਸੱਚੀ ਆਏ ਲੱਗੀ ਹੋਏ ਪਾਸੇ ਬੈਠੇ ਨੂੰ ਵੀ ਸਾਲਾ ਹੈ ਕੀ ਆ ਯਾਰ ਲੋਹੇ ਦਾ।
ਹਾਂ।
ਉਹ ਬੋਲ ਮਾਰੇ ਬਾਹਰ, ਬੋਲ ਮਾਰੇ ਬਾਹਰ, ਉਹਨਾਂ ਦਾ ਇੱਕ ਦੁਕਾਨ ਦੀਆਂ ਬੌਲਾਂ ਮੁਕਾ ਤੇ ਮਿਲਣੋਂ ਹਟੀਆਂ, ਗਵਾ ਦਿੰਦਾ ਹੀ ਕੰਜਰ ਦਾ।
ਹਾਂ, ਇੱਕ ਦੁਕਾਨ ਤੇ ਬਾਬਾ ਹੈ।
ਹੋਰ ਉਹ ਗਵਾ ਦਿੰਦਾ ਸੀ, ਜਿਹੜੀ ਸਿੱਟਦਾ ਹੀ ਖੁੱਦੋ ਜੀ ਆਉਂਦੀ ਨਹੀਂ ਸੀ ਮੁੜ ਕੇ।
ਹਾਂ।
ਠੀਕ ਹੈ, ਅਸੀਂ ਯੂਪੀ 'ਚ ਬੈਠੇ ਪੀਲੀਭੀਤ, ਮੇਰੇ ਅੱਜ ਵੀ ਯਾਦ ਆ, ਮੈਂ ਸ਼ਰਤ ਲਾ ਲਈ ਉੱਤੇ, ਕਹਿੰਦੇ ਕੌਣ ਜਿੱਤੂ? ਮੈਂ ਕਿਹਾ ਪਾਕਿਸਤਾਨ।
ਹਾਂ।
ਕਹਿੰਦਾ ਕਿਉਂ? ਮੇਰੇ ਮੈਂ ਕਿਹਾ ਉਹਦੇ ਢੱਠੇ ਖਾਧੇ ਆ ਯਾਰ, ਇਹਨਾਂ ਨੇ ਕੁੱਕੜੀਆਂ ਖਾਧੀਆਂ।
ਹਾਂ,
ਹੁਣ ਇੱਕ ਕੁਕੜੀ ਵਾਲਾ ਮਾਰੂਗਾ ਬੈਟ ਤੇ, ਇੱਕ ਢੱਠੇ ਵਾਲਾ ਮਾਰੂਗਾ, ਬਾਲ ਕਿੱਥੇ ਪਿਆਉਣੀ ਆ?
ਟੱਠੇ ਵਾਲਾ ਮਾਰੂਗਾ। ਹਾਂ।
ਉਹੀ ਗੱਲ, ਫਰੀਦੀ ਦਾ ਏਡਾ ਕੱਦ, ਜਦੋਂ ਉਹਨੇ ਮਾਰੀ ਬਾਲ ਦੇ ਭਰਾਵਾ ਥਾਪੀ ਜੀ ਉਹ ਕੱਪੜਿਆਂ ਵਾਲੀ,
ਹਾਂ।
ਬਾਲ ਤਾਂ ਕੁੜੀ ਵੀ ਵਿੱਚੋਂ ਬਾਹਰ ਨਿਕਲੀ, ਉਹ ਗਾਂ ਛੱਡ ਜੇ ਵੀ ਟੱਪ ਗਈ। ਉਹ ਕਹਿੰਦੇ ਹੋਰ ਲਿਆਓ, ਡੱਬਾ ਜਿਹਾ ਲਿਆਉਂਦੇ ਹੁੰਦੇ ਨਾ, ਹੋਰ ਦੇਤੀ ਉਹਨੇ, ਉਹ ਮਾਰੀ, ਉਹਨੇ ਹੋਰ ਦੇਤੀ।
ਹਾਂ।
ਉਹ ਕਹਿੰਦਾ ਪਾਕਿਸਤਾਨ ਨਵਾਂ ਲਿਆਓ ਕਰਾਂ।
ਹਾਂ,
ਉਹ ਕਹਿੰਦਾ ਪਤਾ ਨਹੀਂ ਜਾਂਦੀਆਂ ਕਿੱਥੇ ਆ, ਸੜਦਾ ਕਿੱਧਰ ਨੂੰ ਆ।
ਸਹੀ ਗੱਲ।
ਇਹ ਫਾਇਦਾ ਮੈਂ ਕਿਹਾ ਮੁਰਗੇ ਦਾ ਸੀ ਗਾਂ ਦਾ, ਉਹਨਾਂ ਨੂੰ ਮੈਂ ਤਾਂ ਦੱਸਿਆ ਯੂਪੀ ਉਹ ਬਈ ਜਾ ਯਾਰ ਟਿਕ ਜਾ ਯਾਰ, ਤੂੰ ਤਾਂ ਕਹਿੰਦੇ ਗਲਤ ਆ।
ਐਗਜ਼ਾਮਪਲ ਬਹੁਤ ਤਕੜੀ ਦਿੱਤੀ ਬਾਬਾ।
ਮੈਂ ਕਿਹਾ ਦੇਖ ਲਓ ਫਾਇਦਾ ਕੀ ਹੈ ਗਊ ਦਾ ਤੇ ਬ- ਇੱਕ ਪਾਸੇ ਕੁਕੜੀ ਵਾਲਾ, ਇੱਕ ਪਾਸੇ ਉਹ ਹੈ।
ਆ।
ਕੁਕੜੀ ਵਾਲਾ ਐ ਸਿੱਟਿਆ ਕਰੇ, ਮੁੜ ਕੇ ਸਾਰੇ ਕੁਕੜੀ ਵਾਲੇ ਝਾਕਿਆ ਕਰਨ, ਬੌਲ ਹੀ ਨਾ ਲੱਭਿਆ ਕਰੇ।
ਆ। ਆ।
ਢੱਠਿਆਂ ਵਾਲੇ ਆਏ ਮਾਰਿਆ ਕਰਨ ਇੱਕ ਦੂਜੇ ਦੇ ਆਏ ਘਸੁੰਨ ਜਾਂ ਆਏ ਮੁੱਕੀ ਮਾਰ ਕੇ, ਉਹ ਫੇਰ ਆਏ ਜੇ ਕਰਕੇ ਫੇਰ ਖੜ ਜਾ ਕਰੇ, ਆਏ ਆ ਜਾ ਬਈ,
ਆਇਆ ਵੀ ਗਾਲੇ ਆ।
ਫੇਰ ਜਾਇਆ ਕਰੇ ਕੁਕੜੀ ਵਾਲਾ ਆਏ ਆਏ ਕਰਕੇ, ਉਹ ਆਵੇ ਢੱਠੇ ਵਾਲਾ ਬੈਠਾ ਫੋਂ, ਕੁਕੜੀਆਂ ਵਾਲੇ ਆਏ, ਫੇਰ ਉਹ ਡੱਬੇ ਵਾਲਾ ਜਾ ਕਰੇ ਨਵੀਂ ਲਿਆਓ ਬਾਲ। ਫਰੀਦੀ ਦੀ ਮਿਹਨਤ ਕਰੀ ਗਏ, ਥੋੜਾ ਜਿਹਾ ਹੌਲਾ ਕਰ ਲਿਆ ਹੱਥ। ਕਹਿੰਦਾ ਕਿਉਂ? ਕਹਿੰਦੇ ਬੌਲਾਂ ਲਿਆਉਣੀਆਂ ਪੈਣਗੀਆਂ। ਉਹ ਕਹਿੰਦਾ ਗਰਾਊਂਡੋਂ ਬਾਹਰ ਬੰਦੇ ਛੱਡੋ ਇਕੱਠੀਆਂ ਕਰਨ ਵਾਸਤੇ, ਇਹ ਅੰਦਰੋਂ ਨਹੀਂ ਛਾਉਣੀਆਂ।
ਕੱਟੀਆਂ ਕਰਨਾ ਤੇ।
ਹੁਣ ਜ਼ੋਰ ਹੁਣ ਢੱਠੇ ਵਾਲਾ ਲੱਗ ਰਿਹਾ।
ਹਾਂ। ਹਾਂ,
ਇੰਨਾ ਫਰਕ ਹੈ ਪਿਆਰਿਓ ਢੱਠੇ ਦਾ ਤੇ ਕੁਕੜੀ ਦਾ।
ਸਹੀ ਗੱਲ ਹੈ ਜੀ। ਹਾਂ,
ਹੁਣ ਤੁਸੀਂ ਡਿਸਾਈਡ ਕਰਨਾ ਵੀ ਆਪਾਂ ਕੁਕੜੀ ਵਾਲੇ ਬਣਨਾ ਕਿ ਢੱਠੇ ਵਾਲੇ।
ਸੱਚੇ ਵਾਲੇ ਬਣਨਾ।
ਜੇ ਖਾਣਾ ਤਾਂ ਢੱਠਾ ਖਾਓ, ਨਹੀਂ ਖਾਣਾ ਤਾਂ ਕੁਛ ਨਾ ਖਾਓ ਯਾਰ, ਗੱਲ ਖਤਮ ਹੈ।
ਹਾਂ, ਸਹੀ ਗੱਲ ਹੈ ਜੀ।
ਕਿਸੇ ਚ ਪਾਪ ਨਹੀਂ, ਕਿਸੇ ਚ ਪੁੰਨ ਨਹੀਂ ਪਿਆਰਿਓ। ਮਾਸ ਮਾਸ ਕਰ ਮੂਰਖ ਝਗੜਾ, ਮੂਰਖਾਂ ਦੇ ਵਿਸ਼ੇ ਤੋਂ ਕੀ ਲੈਣਾ?
ਸਹੀ ਗੱਲ।
ਜਿਹਨੇ ਖਾਣਾ ਛਕੋ ਬਸ, ਜਿਹਨੇ ਨਹੀਂ ਖਾਣਾ ਕੁਛ ਨਾ ਖਾਓ, ਭਲਾ ਰੋਟੀ ਵੀ ਛੱਡ ਦਿਓ।
ਹੂੰ।
ਪਹਿਲਾ ਪਾਣੀ ਜੀਓ ਹੈ, ਪਾਣੀ ਵੀ ਜੀਵਤ ਹੈ ਜਿਹੜਾ ਸਾਰੀਆਂ ਚੀਜ਼ਾਂ ਨੂੰ ਹਰਾ ਕਰਦਾ।
ਹੂੰ। ਹੂੰ। ਸਹੀ ਗੱਲ ਹੈ।
ਠੀਕ ਹੈ, ਫਿਰ ਅਸੀਂ ਕਿੱਥੇ ਭਾਲਦੇ ਹਾਂ ਯਾਰ?
ਸਹੀ ਗੱਲ ਹੈ।
ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰੋ ਮੇਰੇ ਭਰਾ, ਦੱਬ ਕੇ ਵੇਖੀ ਜਾਓ, ਜੇ ਗਾਲਾਂ ਪੈਣੀਆਂ ਪੈ ਜਾਣਗੀਆਂ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।